ਕਿਆ ਉਹ ਨਵੇਂ ਬੰਦੇ ਭਰਤੀ ਕੀਤੇ? ਮਤਲਬ ਇੱਕ ਥਾਂ ਤੋਂ ਉਠਾ ਕੇ ਦੂਜੀ ਥਾਂ ਨਾਮ ਦੇ ਕੇ ਤੇ ਇੱਥੋਂ ਉਠਾ ਕੇ ਦੂਜੀ ਥਾਂ ਬਿਠਾ ਦਿਓ, ਕਿਆ ਇਹਦੇ ਨਾਲ ਅਸੀਂ ਡਰੱਗਸ ਦੇ ਉੱਤੇ ਕੰਟਰੋਲ ਕਰ ਪਾਵਾਂਗੇ? ਇਹਦੇ ਵਾਸਤੇ ਪੋਲੀਟੀਕਲ will ਚਾਹੀਦੀ ਹੈ, ਜਿਹੜੀ ਕਿ ਇਸ ਸਰਕਾਰ ਕੋਲ ਮਿਸਿੰਗ ਹੈਗੀ ਹੈ। ਬਹੁਤ ਬਹੁਤ ਧੰਨਵਾਦ। ਪੂਰੇ ਹਿੰਦੁਸਤਾਨ ਦੀ। ਔਰ ਉਹਦੇ ਬਾਅਦ ਤਿੰਨ ਤਰੀਕ ਨੂੰ ਇੱਥੇ ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਆਫਿਸ ਦੇ ਵਿੱਚ ਬਾਰਾਂ ਵਜੇ ਪੰਜਾਬ ਸਟੇਟ ਦੀ ਮੈਂਬਰਸ਼ਿਪ ਲਾਂਚ ਸੂਬੇ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਕਰਨਗੇ। ਔਰ ਅਸੀਂ ਇਹ ਟੀਚਾ ਰੱਖਿਆ ਹੈ ਕਿ ਹਰ ਬੂਥ ਦੇ ਉੱਤੇ ਦੋ ਸੌ ਮੈਂਬਰਸ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਤੇ ਲਗਭਗ ਪੱਚੀ ਹਜ਼ਾਰ ਦੇ ਕਰੀਬ ਪੰਜਾਬ ਦੇ ਬੂਥ ਨੇ ਤੇ ਲਗਭਗ ਪੰਜਾਹ ਲੱਖ ਦਾ ਜਿਹੜਾ ਸਾਡਾ ਟੀਚਾ ਜਿਹੜਾ ਹੈਗਾ ਅਸੀਂ ਆਪਣਾ ਰੱਖਿਆ ਹੈਗਾ ਕਿ ਉਹਨਾਂ ਨੂੰ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਜੋੜਾਂਗੇ ਔਰ ਪ੍ਰਾਇਮਰੀ ਸਦੱਸਿਆ ਬਣਾਵਾਂਗੇ। ਔਰ ਚਾਰ ਸਤੰਬਰ ਨੂੰ ਪੰਜਾਬ ਦੇ ਸਾਰੇ ਜ਼ਿਲ੍ਹੇ ਪੱਧਰ ਦੇ ਉੱਤੇ ਸਵੇਰੇ ਗਿਆਰਾਂ ਵਜੇ ਸਰਕਾਰੀ ਜ਼ਿਲ੍ਹੇ ਦੇ ਇਲਾਵਾ ਸਾਡੇ ਕੁਝ ਸੰਗਠਨਾਤਮਕ ਜ਼ਿਲ੍ਹੇ ਵੀ ਨੇ, ਪੈਂਤੀ ਜ਼ਿਲ੍ਹੇ ਬਣਦੇ ਨੇ ਸਾਡੇ ਸੰਗਠਨ ਦੀ ਦ੍ਰਿਸ਼ਟੀ ਦੇ ਨਾਲ। ਪੈਂਤੀ ਦੇ ਪੈਂਤੀ ਜ਼ਿਲ੍ਹਿਆਂ ਦੇ ਉੱਤੇ ਸਾਡੇ ਸਟੇਟ ਲੈਵਲ ਦੇ ਕੋਈ ਨਾ ਕੋਈ ਜ਼ਿੰਮੇਵਾਰ ਵਿਅਕਤੀ ਉੱਥੇ ਜਾਏਗਾ ਔਰ ਜ਼ਿਲ੍ਹਾ ਸਤਰ ਦੇ ਉੱਤੇ ਇਹ ਮੈਂਬਰਸ਼ਿਪ ਲਾਂਚ ਕੀਤੀ ਜਾਏਗੀ ਚਾਰ ਤਰੀਕ ਨੂੰ। ਔਰ ਇਹਦੇ ਬਾਅਦ ਸਾਡੇ ਬੂਥ ਸਤਰ ਦੇ ਉੱਤੇ ਸਾਰੀ ਗਤੀਵਿਧੀ ਨੂੰ ਗਤੀ ਦੇਣ ਵਾਸਤੇ ਅਲੱਗ-ਅਲੱਗ ਡਿਊਟੀਆਂ ਲੱਗਣਗੀਆਂ। ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਸਤਾਰ ਹੋਇਆ, ਲੋਕਾਂ ਦਾ ਪਿਆਰ ਔਰ ਸਨੇਹ ਮਿਲਿਆ, ਔਰ ਹੁਣ ਦੇ ਜਿਹੜੇ ਸਾਡੇ ਲੋਕ ਸਭਾ ਦੇ ਚੁਣਾਵ ਹੋਏ ਨੇ, ਜਿੱਥੋਂ ਅਸੀਂ ਛੇ ਪਰਸੈਂਟ ਤੋਂ ਉੱਨੀ ਪਰਸੈਂਟ ਤੱਕ ਪਹੁੰਚੇ ਹਾਂ, ਇਹ ਦਰਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਸੈਪਟੇਬਿਲਿਟੀ ਕਿੰਨੀ ਤੇਜ਼ੀ ਨਾਲ ਵੱਧ ਰਹੀ ਹੈ। ਲੋਕ ਮੋਦੀ ਸਰਕਾਰ ਦੀਆਂ ਨੀਤੀਆਂ ਔਰ ਭਾਰਤੀ ਜਨਤਾ ਪਾਰਟੀ ਦੀ ਦੇਸ਼ ਦੇ ਪ੍ਰਤੀ ਜਿਹੜੀ ਕਮਿਟਮੈਂਟ ਹੈਗੀ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਭਾਰੀ ਸੰਖਿਆ ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਨੇ। ਤੁਹਾਡੇ ਮਾਧਿਅਮ ਦੇ ਨਾਲ ਮੈਂ ਪੰਜਾਬ ਦੀ ਆਮ ਜਨਤਾ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਮੈਂਬਰਸ਼ਿਪ ਜਿਹੜੀ ਹੈਗੀ ਹੈ ਮਿਸਡ ਕਾਲ ਦੇ ਰਾਹੀਂ ਹੋਣੀ ਹੈ। ਤੁਸੀਂ ਮਿਸਡ ਕਾਲ ਕਰੋਗੇ, ਤੁਹਾਨੂੰ ਅੱਗੋਂ ਉਹਦਾ ਮੈਂਬਰਸ਼ਿਪ ਨੰਬਰ ਅਲਾਟ ਹੋਏਗਾ, ਫਿਰ ਤੁਸੀਂ ਆਪਣਾ ਮੋਬਾਈਲ ਨੰਬਰ ਭਰ ਕੇ ਉਹਦਾ ਓ ਟੀ ਪੀ ਭਰਨਾ ਹੈ ਔਰ ਉਹਦੇ ਬਾਅਦ ਆਪਣੇ ਡਿਟੇਲਸ ਭਰਨੀਆਂ ਨੇ। ਔਰ ਜਿਹੜਾ ਨੰਬਰ ਇਸ ਮਿਸਡ ਕਾਲ ਦਾ ਇਸ਼ੂ ਹੋਇਆ ਮਿਸ ਕਾਲ ਵਾਸਤੇ, ਉਹ ਵੀ ਮੈਂ ਦੱਸਣਾ ਚਾਹਾਂਗਾ, double eight double zero double zero two zero two four, ਯਾਨੀ ਕਿ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਤੇ ਸਾਲ ਆਪਣਾ ਦੋ ਹਜ਼ਾਰ ਚੌਵੀ ਚੱਲਦਾ ਪਿਆ, ਇਹ ਇਹਦਾ ਨੰਬਰ ਹੈਗਾ, ਮਿਸਡ ਕਾਲ ਦੇ ਸਕਦੇ ਹੋ ਤੁਸੀਂ ਕੋਈ ਵੀ। ਇਹਦੇ ਇਲਾਵਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੈਬਸਾਈਟ ਹੈਗੀ ਹੈ B J P dot O R G, ਅਸੀਂ ਉਹ 'ਤੇ ਜਾ ਕੇ ਵੀ ਮੈਂਬਰ ਬਣ ਸਕਦੇ ਹਾਂ, ਨਮੋ ਐਪ ਦੇ ਮਾਧਿਅਮ ਨਾਲ ਵੀ ਮੈਂਬਰ ਬਣ ਸਕਦੇ ਹਾਂ ਔਰ ਸਾਈਟ ਤੇ ਕਿਊ ਆਰ ਕੋਡ ਹੈਗਾ, ਉਸ ਤੋਂ ਵੀ ਜਾ ਕੇ ਅਸੀਂ ਮੈਂਬਰ ਬਣ ਸਕਦੇ ਹਾਂ। ਸੋ ਇਹ ਮੈਂਬਰਸ਼ਿਪ ਜਿਹੜੀ ਹੈਗੀ ਹੈ ਪੂਰੇ ਸਮਾਜ ਲਈ ਖੁੱਲ੍ਹੀ ਹੈ, ਹਰ ਵਿਅਕਤੀ ਵਾਸਤੇ ਖੁੱਲ੍ਹੀ ਹੈ। ਜਿਹੜਾ ਵੀ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦਾ ਹੈ ਵੋਲੰਟਰੀਲੀ ਆਪਣਾ ਇਸ ਮਾਧਿਅਮ ਦੇ ਨਾਲ, ਚਾਹੇ ਮਿਸਡ ਕਾਲ ਦੇ ਰਾਹੀਂ ਹੋਵੇ, ਚਾਹੇ ਵੈਬਸਾਈਟ ਤੇ ਜਾ ਕੇ ਹੋਵੇ, ਚਾਹੇ ਨਮੋ ਐਪ ਰਾਹੀਂ ਹੋਵੇ, ਉਹ ਸਾਡੀ ਪਾਰਟੀ ਦਾ ਸਦੱਸਿਆ ਬਣ ਸਕਦਾ ਹੈ। ਸੋ ਇਹ ਸਾਰੀ ਮੁਹਿੰਮ ਜਿਹੜੀ ਹੈਗੀ ਹੈ, ਦੋ ਤਰੀਕ ਤੋਂ ਪ੍ਰਧਾਨ ਮੰਤਰੀ ਦੇ ਮੈਂਬਰ ਬਣਨ ਦੇ ਬਾਅਦ ਵੱਡੇ ਪੈਮਾਨੇ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਨੇ ਨਿਰਣਾ ਕੀਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਇਸ ਨੂੰ ਬਹੁਤ ਵੱਡੇ ਪੈਮਾਨੇ ਤੇ ਲੈ ਕੇ ਜਾਵਾਂਗੇ, ਘਰ ਘਰ ਜਾਵਾਂਗੇ, ਗਲੀ ਮੁਹੱਲਿਆਂ 'ਚ ਇੰਡਸਟਰੀ, ਕਿਸਾਨ, ਨੌਜਵਾਨ, ਮਜ਼ਦੂਰ, ਮਹਿਲਾਵਾਂ, ਹਰ ਵਰਗ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਨ ਵਾਸਤੇ ਸਾਡਾ ਇੱਕ ਪ੍ਰਯਾਸ ਰਹੇਗਾ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਔਰ ਚਾਰ ਤਰੀਕ ਨੂੰ ਫਿਰ ਆਪਾਂ ਸਾਰੇ ਮਿਲਾਂਗੇ ਇਸ ਮੈਂਬਰਸ਼ਿਪ ਵਾਸਤੇ। ਉਹ ਦਿਨ ਅਸੀਂ ਪ੍ਰੈਸ ਕਾਨਫਰੰਸ ਵੀ ਕਰਾਂਗੇ ਔਰ ਸਾਡੀ ਮੈਂਬਰਸ਼ਿਪ ਦਾ ਲਾਂਚ ਵੀ ਹੋਏਗਾ। ਤੁਹਾਨੂੰ ਸਾਰਿਆਂ ਨੂੰ ਸੱਦਾ ਆਏਗਾ ਹੀ ਆਏਗਾ ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ ਸਾਰੇ ਆਪਾਂ ਆਈਏ। ਸੋ ਇੰਨੀਆਂ ਬੇਨਤੀਆਂ ਕਰਨ ਲਈ ਆਪ ਜੀ ਨੂੰ ਤਕਲੀਫ ਦਿੱਤੀ।
ਸਰ, ਇੱਕ ਜਦੋਂ ਪਾਰਟੀ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਦਾ ਚੋਣ ਲੜ ਰਹੀ ਸੀਗੀ, ਤਾਂ ਉਦੋਂ ਅਸੀਂ ਦੇਖਿਆ ਪੰਜਾਬ ਦੇ ਵਿੱਚ ਬਹੁਤ ਪਿੰਡਾਂ 'ਚ ਭਾਜਪਾ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤੇ ਜਦੋਂ ਤੁਸੀਂ ਹੁਣ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਹੇ ਆ, ਤਾਂ ਕਿਤੇ ਆਵਾਜ਼ਾਂ ਆ ਰਹੀਆਂ ਕਿ ਸ਼ਾਇਦ ਤੁਹਾਨੂੰ ਕਿਸੇ ਤਰ੍ਹਾਂ ਦਾ ਵਿਰੋਧ ਦਾ ਅਗਰ ਸਾਹਮਣਾ ਕਰਨਾ ਪੈ ਸਕਦਾ, ਤੁਸੀਂ ਪ੍ਰਸ਼ਾਸਨ ਤੋਂ ਵੀ ਕੋਈ ਹੈਲਪ ਮੰਗ ਰਹੇ ਹੋ ਔਰ ਕਿਆ ਇਸ
ਨਹੀਂ, ਪ੍ਰਸ਼ਾਸਨ ਤੋਂ ਅਸੀਂ ਕੋਈ ਉਮੀਦ ਨਹੀਂ ਕਰਦੇ, ਨਾ ਹੀ ਇਹਦੇ ਵਾਸਤੇ ਸਾਨੂੰ ਕੋਈ ਹੈਲਪ ਦੀ ਲੋੜ ਹੈ। ਤੇ ਲੋਕ ਆਪਣੇ ਆਪ ਜੁੜਨਾ, ਜਿੰਨੇ ਮੈਂਬਰ ਬਣਨਾ ਹੈਗਾ ਉਹ ਆਪਣੇ ਮੋਬਾਈਲ ਫੋਨ ਤੋਂ ਮਿਸਡ ਕਾਲ ਕਰੇਗਾ ਤੇ ਮੈਂਬਰ ਬਣੇਗਾ ਜੀ।
ਬੂਥ ਪੱਧਰ ਤੇ ਅਗਰ ਪਾਰਟੀ ਦੀ?
ਲੇਕਿਨ ਮੈਂ ਵੀ ਦੱਸ ਦਿਆਂ, ਜਿਹੜਾ ਉਸ ਵੇਲੇ ਦਾ ਵਿਰੋਧ ਸੀਗਾ ਉਹ ਪੋਲੀਟੀਕਲੀ ਮੋਟੀਵੇਟਡ ਵਿਰੋਧ ਸੀਗਾ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚੋਂ ਵੜਨ ਤੋਂ ਰੋਕਣ ਵਾਸਤੇ। ਹੁਣ ਅੱਜ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਕੋਈ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਅਸੀਂ ਪਿੰਡਾਂ 'ਚ ਮੀਟਿੰਗਾਂ ਕਰਕੇ ਆਏ ਹਾਂ, ਪਿੰਡ ਦੇ ਬੂਥ ਸਤਰ ਦੀਆਂ ਬੈਠਕਾਂ ਸਾਡੀਆਂ ਹੋ ਰਹੀਆਂ ਨੇ, ਅਸੀਂ ਪੰਚਾਇਤਾਂ ਦੀ ਤਿਆਰੀ ਕਰ ਰਹੇ ਹਾਂ। ਕਿਸੇ ਤਰ੍ਹਾਂ ਦਾ ਕੋਈ ਵਿਰੋਧ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਨਹੀਂ ਹੈਗਾ। ਉਹ ਜਿਹੜਾ ਉਸ ਵੇਲੇ ਵਿਰੋਧ ਸੀਗਾ ਉਹ ਪੋਲੀਟੀਕਲੀ ਮੋਟੀਵੇਟਡ ਸੀਗਾ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚੋਂ ਵੜਨ ਤੋਂ ਰੋਕਣ ਵਾਸਤੇ। ਆਮ ਕਿਸਾਨ ਔਰ ਪੰਜਾਬ ਦਾ ਹਰ ਇੱਕ ਨਾਗਰਿਕ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦਾ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਲੈ ਕੇ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣਾ ਚਾਹੁੰਦਾ ਹੈ।
ਮੈਂਬਰਸ਼ਿਪ ਜਿਹੜੀ ਤੁਸੀਂ ਦੱਸੀ ਹੈ, ਇਹ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਇਹਦੀ ਹੋਵੇਗੀ? ਕਿਵੇਂ ਅ, ਤੁਸੀਂ ਥਰੂ ਬੂਥ ਚੱਲੋਗੇ ਜਾਂ ਥਰੂ ਰੋਡ ਚੱਲੋਗੇ ਜਾਂ ਲੋਕ ਤੁਹਾਨੂੰ ਆਪ ਸੰਪਰਕ ਕਰਨਗੇ?
ਇਹਦੇ ਵਾਸਤੇ ਜਿਵੇਂ ਮੈਂ ਦੱਸਿਆ ਕਿ ਸਾਡਾ ਇਹ ਮਿਸਡ ਕਾਲ ਨੰਬਰ ਤੁਹਾਨੂੰ ਦੱਸਿਆ।